ਉਹ ਵੱਡਾ ਹੈ। ਤੇ ਉਹ ਸ਼ਬਦ ਕੀ ਹੈ? ਰੋਜ਼ ਪੜ੍ਹਦੇ ਹਾਂ, ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ, ਇਹ ਗੁਰਮਖ ਨਹੀਂ ਹੈ, ਮੰਮੇ ਨੂੰ ਔਂਕੜ ਪਿਆ ਹੋਇਆ ਜੀ। ਇਹ ਸ਼ਬਦ ਦੀ ਪਹਿਲੀ ਪਰਿਭਾਸ਼ਾ ਹੈ ਜੋ ਗੁਰੂ ਨਾਨਕ ਸਾਹਿਬ ਨੇ ਕੁੱਲ ਕਾਇਨਾਤ ਨੂੰ ਦਿੱਤੀ, ਜਿਹਨੂੰ ਡਾਕਟਰ ਗੁਲਜ਼ਾਰ ਸਿੰਘ ਕੰਗ ਨੇ ਕਿੰਨਾ ਕਮਾਲ ਦਾ ਲਿਖਿਆ ਹੈ। ਨਾਦੰ ਦਾ ਮਤਲਬ ਹਰ ਇੱਕ ਦੇ ਅੰਦਰ ਉਸ ਪਾਰਬ੍ਰਹਮ ਪਰਮੇਸ਼ਵਰ ਦਾ ਨਾਦ ਸ਼ਬਦ ਵੱਜ ਰਿਹਾ, ਪਰ ਸੁਣਦਾ ਕਿਉਂ ਨਹੀਂ? ਮਹਾਰਾਜ ਕਹਿੰਦੇ ਬੰਦੇ ਦੇ ਅੰਦਰ ਪਾਰਬ੍ਰਹਮ ਪਰਮੇਸ਼ਵਰ ਦਾ ਸ਼ਬਦ ਇਸ ਲਈ ਨਹੀਂ ਸੁਣਦਾ ਕਿਉਂਕਿ ਮਾਇਆ ਦਾ ਰੋਲ ਘਚੋਲਾ ਸ਼ੁਰੂ ਹੋ ਗਿਆ। ਇਹ ਬਾਣੀ ਦਾ ਬਚਨ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਅੰਨਾ ਵੀ ਹੋ ਗਿਆ ਤੇ ਬੋਲਾ ਵੀ ਹੋ ਗਿਆ ਜੀ। ਜੋ ਸੁਣਨਾ ਸੀ ਉਹ ਨਹੀਂ ਸੁਣਦਾ, ਜੋ ਸੁਣਨਾ ਚਾਹੀਦਾ ਸੀ ਉਸ ਤੋਂ ਦੂਰ ਹੋ ਗਈ। ਤੇ ਮਹਾਰਾਜ ਕਹਿੰਦੇ ਜਿਹੜੇ ਸੁਣਨ ਤੋਂ ਵਰਜਣਾ ਸੀ ਉਹ ਸਭ ਤੋਂ ਵੱਧ ਸੁਣਨ ਵਾਸਤੇ ਇਹਦੇ ਅੰਦਰ ਤਲਬ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆ, ਇਹ ਬਿਧ ਕਿੱਥੇ ਨਹੀਂ ਦੇਖੀ। ਇਸ ਮਨੁੱਖ ਨੂੰ ਅੰਮ੍ਰਿਤ ਕੌੜਾ ਲੱਗਣ ਲੱਗ ਗਿਆ ਤੇ ਜ਼ਹਿਰ ਮਿੱਠਾ ਲੱਗਣ ਲੱਗ ਗਿਆ। ਫਿਰ ਰਹਿ ਰੱਬ ਦਾ ਨਾਮ ਇਹਨੂੰ ਕੋਈ ਨਹੀਂ ਬਚਾ ਸਕਦਾ। ਅੰਮ੍ਰਿਤ ਕੌੜਾ ਬਿਖਿਆ ਮੀਠੀ, ਸਾਕਤ ਕੀ ਬਿਧ ਨੈਣੋਂ ਡਿਠੀ। ਇਹ ਸਾਕਤ ਐਸਾ ਮਨੁੱਖ ਨੂੰ ਸਾਕਤੀ ਚਿੰਬੜੀ ਹੈ। ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਇਹ ਸ਼ਬਦ ਤੁਹਾਡੇ ਅੰਦਰ ਵੀ ਹੈ, ਇਹ ਤੁਹਾਡੇ ਅੰਦਰ ਵੀ, ਮੇਰੇ ਅੰਦਰ ਵੀ, ਸਭ ਦੇ ਅੰਦਰ ਹੈ, ਪਰ ਇਹ ਸ਼ਬਦ ਅਸੀਂ ਸੁਣ ਨਹੀਂ ਪਾ ਰਹੇ ਕਿਉਂਕਿ ਰੋਲ ਘਚੋਲਾ ਪੈ ਗਿਆ। ਗੁਰਮੁਖ ਨਾਦੰ, ਪੜ੍ਹੋ ਜੀ, ਗੁਰਮੁਖ ਵੇਦੰ। ਹਰ ਇੱਕ ਲਿਖਤ ਦੇ ਵਿੱਚ ਵੇਦੰ ਦਾ ਮਤਲਬ ਕੀ ਹੈ? ਹਰ ਇੱਕ ਗਿਆਨ ਦੇ ਵਿੱਚ ਇਹ ਸ਼ਬਦ ਹੈ, ਪਰ ਇਹ ਗਿਆਨ ਦਾ ਸ਼ਬਦ ਪ੍ਰਗਟ ਤੇ ਅੰਦਰੋਂ ਹੋਇਆ ਨਾ। ਭਾਵੇਂ ਮਨੁੱਖੀ ਜਾਮਾ ਸੀ ਗੁਰਦੇਵ ਜੀ ਦਾ, ਪਰ ਸ਼ਬਦ ਦਾ ਅਨੁਭਵ, ਪਾਰਬ੍ਰਹਮ ਪਰਮੇਸ਼ਵਰ ਦੀ ਰਹਿਮਤ ਤੇ ਉਹ ਆਪ ਜੋਤ ਰੂਪੀ ਪ੍ਰਗਟ ਹੋਣਾ, ਉਹਨੇ ਸ਼ਬਦ ਫਿਰ ਇਸ ਸੰਸਾਰ 'ਚ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਪ੍ਰਗਟ ਕੀਤਾ। ਇਹ ਸਾਰੀ ਤੁਕ ਪੜ੍ਹੀਏ। ਗੁਰਮੁਖ ਨਾਦੰ, ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ। ਇਹ ਸਾਰਿਆਂ ਵਿੱਚ ਹੀ ਸਮਾਇਆ ਹੋਇਆ। ਇਹ ਸਾਰੀ ਪੌੜੀ ਦਾ ਜਦ ਅਸੀਂ ਪਾਠ ਕਰਾਂਗੇ, ਫਿਰ ਸਾਨੂੰ ਇਹ ਗੱਲ ਹੋਰ ਸਪਸ਼ਟ ਹੋਏਗੀ, ਜਿੱਥੇ ਸਾਨੂੰ ਇਹ ਸੋਝੀ ਦਿੱਤੀ। ਮੈਂ ਇਹਨੂੰ ਆਖਣ ਦੀ ਕੋਸ਼ਿਸ਼ ਕਰਾਂ, ਜੇ ਹਉ ਆਖਾਂ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ, ਕਥਨ ਨਾ ਜਾਈ ਗੁਰਾ ਇਕ ਦੇ ਬੁਝਾਈ, ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਇਹ ਸ਼ਬਦ ਸਭ ਵਿੱਚ ਹੈ, ਪਰ ਇਹ ਸ਼ਬਦ ਨੂੰ ਜੋੜਨ ਵਾਸਤੇ ਜਿਹੜਾ ਅਸੀਂ ਟੁੱਟ ਗਏ ਹਾਂ ਅੰਦਰੋਂ, ਇਸ ਅੰਦਰੋਂ ਟੁੱਟੇ ਹੋਏ ਨਾਦ ਨੂੰ ਜੋੜਨ ਵਾਸਤੇ ਮਹਾਰਾਜ ਜੀ ਨੇ ਇਹ ਸ਼ਬਦ ਨਾਦ ਦਿੱਤਾ।
ਇਹ ਬਾਣੀ ਦਿੱਤੀ ਕਿ ਇਹ ਬਾਣੀ ਰਾਹੀਂ ਤੂੰ ਅੰਦਰ ਦੇ ਸ਼ਬਦ ਨਾਲ, ਇਸ ਸ਼ਬਦ ਰਾਹੀਂ ਅੰਦਰ ਦੇ ਸ਼ਬਦ ਨਾਲ ਜੁੜ ਜਾਏ। ਵੈਸੇ ਸ਼ਬਦ ਹੁਕਮ ਵੀ ਹੈ ਜੀ। ਸ਼ਬਦ ਬਣਾਉਂਦਾ ਹੈ, ਬਣਾ ਕੇ ਸਾਰਾ ਕੁਝ ਨਸ਼ਟ ਫਨਾ ਕਰ ਦਿੰਦਾ ਹੈ, ਫਨਾ ਕਰਕੇ ਫਿਰ ਦੁਬਾਰਾ ਬਣਾ ਦਿੰਦਾ ਹੈ। ਇਹ ਸ਼ਬਦ ਹੈ ਜੀ। ਉਤਪਤ ਪਰਲੋ ਸ਼ਬਦੈ ਹੋਵੈ, ਸ਼ਬਦੇ ਹੀ ਫਿਰ ਉਪਤ ਹੋਵੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਚਨ ਹੈ। ਇਹ ਸ਼ਬਦ ਹੈ ਜੀ। ਸ਼ਬਦ gurbani ਵੀ ਹੈ, ਜਿਹਨੂੰ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਦੁਨੀਆ ਦੇ ਵਿੱਚ ਬਹੁਤ ਕੁਝ ਤੁਸੀਂ ਸਿੱਖਦੇ ਹੋ, ਮੁਬਾਰਕ ਹੈ, ਸਿੱਖੋ, ਪਰ ਜੇ ਸਿੱਖ ਨੇ ਸ਼ਬਦ ਨਹੀਂ ਸਿੱਖਿਆ, ਫਿਰ ਉਹਦਾ ਬਾਕੀ ਸਭ ਕੁਝ ਸਿੱਖਣਾ ਰੋਲ ਕਚੋਲਾ ਹੈ। ਕਿਉਂਕਿ ਸ਼ਬਦ ਉੱਥੇ ਤੱਕ ਹੈ ਜਿੱਥੇ ਜਿਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਸ਼ਬਦ ਉੱਥੇ ਤੱਕ ਰਹਿਣ ਵਾਲਾ ਹੈ। ਵੈਦੋ ਨਾ ਵਾਈ, ਭੈਣੋ ਨਾ ਭਾਈ, ਏਕੋ ਸਹਾਈ ਰਾਮ ਹੈ। ਕੀਤਾ ਜਿਸੋ ਹੋਵੈ, ਪਾਪਾਂ ਮਲੋਂ ਧੋਵੈ, ਸੋ ਸਿਮਰੋ ਪ੍ਰਧਾਨ ਹੈ। ਸ਼ਬਦ ਉਹ ਹੈ, ਸਾਈਂ ਮਹਿੰਡਾ ਇਠੜਾ, ਅੰਮ ਅੱਬੇ ਥਾਵੋਂ ਮਿੱਠੜਾ, ਜਿਹੜਾ ਅੰਮਾ ਤੇ ਅੱਬਾ ਤੋਂ ਵੀ ਜ਼ਿਆਦਾ ਮਿੱਠਾ ਨਾਲ ਸਨੇਹ ਦੇਣ ਵਾਲਾ ਹੈ। ਇਸ ਕਰਕੇ ਇਹ ਸ਼ਬਦ ਉੱਥੇ ਵੀ ਜਾਣ ਵਾਲਾ ਹੈ ਜਿੱਥੇ ਕੋਈ ਨਾਲ ਨਹੀਂ ਜਾਏਗਾ, ਜਿੱਥੇ ਕੋਈ ਜ਼ਨ, ਪਿਸਰ, ਪਿਦਰ, ਬਰਾਦਰਾਂ, ਕਸ ਨੇਸ ਦਸਤੰਗੀਰ, ਕੋਈ ਬਾਂਹ ਫੜਨ ਵਾਲਾ ਨਹੀਂ ਹੈ। ਆਖਰ ਬਿਅਫਤਮ ਕਛ ਨਾ ਜਾਰਤ, ਚੂੰ ਸ਼ਬਦ ਤਕਬੀਰ। ਇਹ ਯਾਦ ਰੱਖ, ਆਪਣੇ ਮਨ ਦੇ ਅੰਦਰ ਚੇਤਾ ਰੱਖ ਕਿ ਉਸ ਵੇਲੇ ਕੋਈ ਨਹੀਂ ਹੈ। ਇਹ ਜੋ ਦੁਨੀਆ ਸਿਹਰ ਮੇਲਾ, ਦਸਤਗੀਰੀ ਨਾ ਹੈ। ਇਸ ਕਰਕੇ ਇਹ ਸ਼ਬਦ ਮਹਾਰਾਜ ਕਹਿੰਦੇ, ਗੁਰਮੁਖ ਰਿਹਾ ਸਮਾਈ। ਇਹ ਸਭ ਦੇ ਅੰਦਰ ਸਮਾਇਆ ਹੋਇਆ, ਸਭ ਦੇ ਵਿੱਚ ਹੀ ਹੈ ਇਹ ਗੁਰੂ ਦਾ ਬਚਨ। ਤੇ ਇਸੀ ਬਚਨ ਨੂੰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਪੂਰਨ ਰੂਪ ਦੇ ਵਿੱਚ 1599 ਈਸਵੀ 'ਚ ਰਾਮਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਰੋਵਰ ਦੇ ਕੰਢੇ ਸੰਘਣੀ ਰੁੱਖਾਂ ਦੀ ਛਾਂ ਥੱਲੇ ਬੈਠ ਕੇ ਆਪ ਭਾਈ ਗੁਰਦਾਸ ਜੀ ਤੋਂ ਲਿਖਵਾਉਣਾ ਸ਼ੁਰੂ ਕੀਤਾ, ਜਿਹੜਾ ਅੱਜ ਅਸੀਂ ਦਿਹਾੜਾ ਮਨਾ ਰਹੇ ਹਾਂ। ਸ਼ਾਮੀਂ ਵੀ ਵੇਖਾਂਗੇ ਬਈ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਕੀ, ਕੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਖਜ਼ਾਨਾ। ਹੈ ਤੇ ਬਹੁਤ ਵੱਡਾ ਖਜ਼ਾਨਾ, ਕਈ ਮਹੀਨਿਆਂ ਦੀ katha ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਹਿਜ ਪਾਠ ਦੀ ਵਿਚਾਰ ਕੀਤੀ ਦਾਸ ਨੇ, ਗੁਰੂ ਸਾਹਿਬ ਨੇ ਕਰਾਈ। 4 ਸਾਲ ਲੱਗੇ ਜੀ ਰਜੌਰੀ ਗਾਰਡਨ। 4 ਸਾਲ ਰੋਜ਼ ਇੱਕ ਡੇਢ ਅੰਕ ਦੇ ਦਰਸ਼ਨ ਕਰਦੇ ਸੀ ਰੋਜ਼। ਔਰ ਏਡਾ ਵੱਡਾ ਖਜ਼ਾਨਾ ਹੈ, ਇਹ ਕਰਕੇ ਵੀ ਫਿਰ ਤਲਬ ਸ਼ੁਰੂ ਹੋਈ, ਸੰਗਤ ਕਹਿੰਦੇ ਫਿਰ ਦੁਬਾਰਾ ਦਰਸ਼ਨ ਕਰੀਏ। ਇੱਕ ਵਾਰੀ ਦਰਸ਼ਨ ਕਰਕੇ ਇਹ ਪਤਾ ਲੱਗਿਆ ਹਜੇ ਕੁਝ ਵੀ ਪਤਾ ਨਹੀਂ ਲੱਗਿਆ। ਫਿਰ ਸ਼ੁਰੂ ਹੋਇਆ ਉੱਥੇ ਸਹਿਜ ਪਾਠ ਜੀ। ਹੁਣ ਸਹਿਜ ਪਾਠ ਦੀ katha ਰੋਜ਼ ਇੱਕ ਅੰਗ ਤੇ ਸ਼ੁਰੂ ਹੋਈ ਹੈ।